ਜੀ।
ਰਣਜੀਤ ਸਿੰਘ ਢੱਡਰੀਆਂ ਵਾਲੇ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋ ਕੇ ਆਪਣਾ ਪੱਖ ਖੁੱਲ੍ਹ ਕੇ ਰੱਖ ਸਕਦੇ ਆ, ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕਿਹਾ। ਢੱਡਰੀਆਂ ਵਾਲੇ ਨੇ ਵੀ ਅੱਗੇ ਰਿਐਕਸ਼ਨ ਦਿੱਤਾ ਜੀ, ਸ਼ਾਇਦ ਕਿਤੇ ਵਿਦੇਸ਼ ਦੇ ਵਿੱਚ ਜਾਣ ਲੱਗੇ, ਉਹ ਵੀ ਆਪਣਾ ਬਿਆਨ ਦੇ ਕੇ ਗਏ। ਜੀ ਢਿੱਲੋਂ ਸਾਹਿਬ।
ਦੇਖੋ, ਢੱਡਰੀਆਂ ਵਾਲੇ ਦੇ ਖਿਲਾਫ ਕੁਝ ਸ਼ਿਕਾਇਤਾਂ ਗਈਆਂ ਸੀ ਸ਼੍ਰੀ ਅਕਾਲ ਤਖ਼ਤ ਸਾਹਿਬ ਕੋਲ। ਉਦੋਂ ਗਿਆਨੀ ਹਰਪ੍ਰੀਤ ਸਿੰਘ ਐਕਟਿੰਗ ਜਥੇਦਾਰ ਹੁੰਦੇ ਸੀ। ਉਸ ਵੇਲੇ ਇੱਕ ਕਮੇਟੀ ਬਣੀ ਸੀ ਤੇ ਉਸ ਕਮੇਟੀ ਨੇ ਇਹਨਾਂ ਦੇ ਕੇਸ ਨੂੰ ਵਿਚਾਰਿਆ ਸੀ। ਇਹਨਾਂ ਨੇ ਵਾਰ-ਵਾਰ ਢੱਡਰੀਆਂ ਵਾਲੇ ਨੂੰ ਬੁਲਾਇਆ ਸੀ ਕਿ ਆਓ ਤੁਸੀਂ ਆ ਕੇ ਆਪਣਾ ਪੱਖ ਰੱਖੋ, ਲੇਕਿਨ ਜਿਸ ਕਿਸਮ ਦਾ ਇਹਨਾਂ ਦਾ ਰਵੱਈਆ ਸੀ, ਮੇਰਾ ਖਿਆਲ ਹੈ ਵੀ ਉਸ ਰਵੱਈਏ ਤੋਂ ਅੱਕ ਗਿਆ ਤੇ ਉਹਨੇ ਬਾਹਰ ਜਾਂਦਾ ਸੀ ਕਿਸੇ ਵਿਦੇਸ਼ 'ਚ, ਤੇ ਇੱਕ ਵੀਡੀਓ ਪਾ ਕੇ ਕਹਿ ਗਿਆ ਸੀ ਮੈਨੂੰ ਜਾਣ ਦੀ ਕੋਈ ਲੋੜ ਨਹੀਂ, ਮੈਂ ਤਾਂ ਆਪਣਾ ਕੰਮ ਆਪੇ ਕਰਨਾ, ਤੇ ਉਹਨੂੰ ਸਿੱਖ ਪੰਥ ਦੇ ਵਿੱਚੋਂ ਛੇਕ ਦਿੱਤਾ ਸੀ। ਹੁਣ ਇਹ ਜਿਹੜੀ ਹੈ ਜਿਹੜਾ ਭੁਲੱਥ ਹਲਕਾ ਜੀ, ਭੁਲੱਥ ਹਲਕੇ ਦੇ ਕਿਸੇ ਪਿੰਡ ਦੇ ਵਿੱਚ ਗਿਆਨੀ ਕਹਿ ਲਈਏ ਜਾਂ ਕੁਛ ਵੀ ਕਹੀਏ, ਸੰਤ ਕਹਿ ਸਕਦੇ ਆਪਾਂ ਢੱਡਰੀਆਂ ਵਾਲਾ, ਉਹਨਾਂ ਨੇ ਆਪਣਾ ਗੁਰੂ ਘਰ ਉਹ ਬਣਾ ਰਹੇ ਹੈ। ਉੱਥੇ ਉਹਦੀ ਉਹਨਾਂ ਨੇ ਕੋਈ ਮਤਲਬ ਨੀਂਹ ਪੱਥਰ ਰੱਖਿਆ ਜਾਂ ਨੀਂਹ ਪੁੱਟੀ, ਉਸ ਥਾਂ ਦੇ ਉੱਤੇ ਉਹ ਗਏ ਸੀ ਤੇ ਉੱਥੇ ਪੱਤਰਕਾਰ ਵੀ ਆ ਗਏ। ਗੱਲਾਂ ਬਾਤਾਂ ਦੇ ਵਿੱਚ ਉਹਨਾਂ ਨੇ ਐਪਰੀਸ਼ੀਏਟ ਕੀਤਾ ਸੀ ਗਿਆਨੀ ਕੁਲਦੀਪ ਸਿੰਘ ਗੜਗੱਜ, ਜਿਹੜੇ ਇਸ ਵੇਲੇ ਜਥੇਦਾਰ ਸ਼੍ਰੀ ਕੇਸਗੜ੍ਹ ਸਾਹਿਬ ਬਣਾਏ ਹੋਏ ਤੇ ਉਹਨਾਂ ਦੇ ਕੋਲੇ ਚਾਰਜ ਅਕਾਲ ਤਖ਼ਤ ਸਾਹਿਬ ਦਾ ਵੀ ਹੈਗਾ, ਕਿ ਯਾਰ ਇਹ ਜਿਹੜਾ ਹੈ ਨਾ ਬੰਦਾ ਸਿੱਖੀ ਪ੍ਰਚਾਰ ਵਾਸਤੇ ਵਧੀਆ ਕੰਮ ਕਰ ਰਿਹਾ ਹੈ ਤੇ ਸਾਨੂੰ ਸਾਰਾ ਸਿੱਖ ਜਿਹੜੇ ਹੈਗੇ ਆ ਪ੍ਰਚਾਰਕ, ਉਹਨਾਂ ਨੂੰ ਸਿੱਖੀ ਦੇ ਮੁੱਦੇ ਦੇ ਉੱਤੇ ਥੱਲੇ ਤੱਕ ਜਾਣਾ ਚਾਹੀਦਾ, ਪ੍ਰਚਾਰ ਕਰਨਾ ਚਾਹੀਦਾ ਹੈ। ਇਹ ਗੱਲ ਉਹਨਾਂ ਨੇ ਕਹੀ ਸੀ ਤੇ ਉਹ ਤੋਂ ਬਾਅਦ ਫਿਰ ਗਿਆਨੀ ਗੜਗੱਜ ਹੋਰਾਂ ਦਾ ਬਿਆਨ ਆ ਗਿਆ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਜੇ ਕੁਝ ਕਹਿਣਾ ਚਾਹੁੰਦੇ ਹੈ ਉਹਨਾਂ ਨੂੰ ਇਹ ਹੱਕ ਹੈ, ਉਹਨਾਂ ਨੂੰ ਅਸੀਂ ਅਧਿਕਾਰ ਦਿੰਦੇ ਹਾਂ ਕਿ ਉਹ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਣ, ਉਹ ਆ ਕੇ ਆਪਣਾ ਪੱਖ ਪੇਸ਼ ਕਰਨ। ਜਿਹੜਾ ਪੱਖ ਉਹਨਾਂ ਨੇ ਪੇਸ਼ ਕਰਨਾ ਉਹ ਕਰਨਾ, ਅਸੀਂ ਦੇਖਾਂਗੇ। ਉਹ ਤੋਂ ਬਾਅਦ ਜਿਹੜੀ ਹੈਗੀ ਆ ਉਹਦੇ ਤੇ ਫੈਸਲਾ ਵੀ ਲਿਆ ਜਾ ਸਕਦਾ ਹੈ। ਔਰ ਉਹਨਾਂ ਨੇ ਵੀ ਹੁੰਗਾਰਾ ਭਰਿਆ ਵੀ ਕੋਈ ਗੱਲ ਨਹੀਂ ਜੀ, ਠੀਕ ਹੈ, ਗਿਆਨੀ ਜੀ ਨੇ ਵਧੀਆ ਗੱਲ ਕਹੀ ਹੈ ਤੇ ਮੈਂ ਆਪਣੇ ਜਿਹੜੇ ਮੇਰੇ ਮਤਲਬ ਸੀਗੇ ਜਿਨ੍ਹਾਂ ਦੇ ਨਾਲ ਉਹਨਾਂ ਦੀ ਨੇੜਤਾ ਹੈ, ਜਿਹੜੀ ਉਹਨਾਂ ਦੇ ਕੋਈ ਸਾਥੀ ਸੰਗੀ ਹੈ, ਉਹਨਾਂ ਨਾਲ ਮੈਂ ਰਾਏ ਮਸ਼ਵਰਾ ਕਰਨ ਤੋਂ ਬਾਅਦ ਆਪਦਾ ਪੂਰਾ ਸਪਸ਼ਟ ਹੈ ਜਿਹੜਾ ਉੱਤਰ ਭੇਜੂੰਗਾ। ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਕੋਈ ਸਹਿਮਤੀ ਬਣ ਰਹੀ ਹੈ। ਮੈਂ ਇਹਨੂੰ ਇਸ ਗੱਲ ਨਾਲ ਵੀ ਜੋੜ ਕੇ ਦੇਖਦਾ ਕਿ ਉਹਨਾਂ ਨੂੰ ਜਿਹੜਾ ਕੱਢਿਆ ਸੀ ਸਿੱਖ ਪੰਥ ਚੋਂ ਛੇਕਿਆ ਸੀ, ਉਦੋਂ ਛੇਕਿਆ ਸੀ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੁੰਦੇ ਸੀ।
ਜੀ ਜੀ।
ਹੁਣ ਗਿਆਨੀ ਕੁਲਦੀਪ ਸਿੰਘ ਹੋ ਗਏ ਤੇ ਕੁਲਦੀਪ ਸਿੰਘ ਹੋਰਾਂ ਦਾ ਵਿਰੋਧ ਕਰਦੇ ਆ ਆਪਣੇ ਤੁਹਾਡੇ ਇਹ ਬਾਬਾ ਹਰਨਾਮ ਸਿੰਘ ਧੁੰਮਾ ਸਾਹਿਬ ਤੇ ਧੁੰਮਾ ਸਾਹਿਬ ਹੋਰਾਂ ਦੀ ਛਬੀਲ ਤੋਂ ਹੀ ਤੁਹਾਨੂੰ ਪਤਾ ਵੀ ਫਿਰ ਇਹਨਾਂ ਦੇ ਉੱਤੇ ਫਾਇਰਿੰਗ ਹੋਈ ਸੀਗੀ।
ਧੁੰਮਾ ਸਾਹਿਬ, ਜੀ।
ਉਸ ਫਾਇਰਿੰਗ ਦੇ ਵਿੱਚ ਇਹਨਾਂ ਦਾ ਇੱਕ ਸਾਥੀ ਮਾਰਿਆ ਗਿਆ ਸੀ, ਇਹ ਬਚ ਗਿਆ ਸੀ। ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਬਹਾਲ ਕਰਾਉਣ ਵਾਸਤੇ ਤੇ ਗਿਆਨੀ ਰਘਵੀਰ ਸਿੰਘ ਹੋਰਾਂ ਦੀ ਬਹਾਲੀ ਵਾਸਤੇ ਧੁੰਮਾ ਸਾਹਿਬ ਨੇ ਕਹਿਤਾ ਜੀ 27 ਨੂੰ ਬੁਲਾਈ ਹੈ ਮੀਟਿੰਗ ਤੇ ਅਸੀਂ ਕੋਈ ਐਕਸ਼ਨ ਪਲਾਨ ਕਰਾਂਗੇ। ਉਧਰੋਂ ਜੇ ਹੁਣ ਇਹ ਰਣਜੀਤ ਸਿੰਘ ਢੱਡਰੀਆਂ ਵਾਲਾ ਤੇ ਇਹਨਾਂ ਦੀ ਨੇੜਤਾ ਹੁੰਦੀ ਹੈ ਗਿਆਨੀ ਕੁਲਦੀਪ ਸਿੰਘ ਹੋਰਾਂ ਦੀ, ਤਾਂ ਫਿਰ ਆਪਾਂ ਨੂੰ ਦੇਖਣਾ ਪੈਣਾ ਵੀ ਇਹ ਤਾਂ ਹੋਰ ਹੀ ਕੁਝ ਹੋ ਰਿਹਾ।
ਇਹ ਤਾਂ ਜਿਹੜੀ ਹੈਗੀ ਹੈ ਸਿੱਖੀ ਦੇ ਵਿੱਚ ਕਿਸੇ ਪਾਸੇ ਹੋਰ ਨਵੀਆਂ ਧਰਮ ਤੇ ਨਵੀਂ ਕਤਾਰਬੰਦੀ ਹੋ ਰਹੀ ਹੈ।
ਜੀ ਜੀ।
ਇਹਦੇ ਨਾਲ ਹੀ ਮੈਂ ਸੁਣ ਰਿਹਾ ਸੀ ਕਿਸੇ ਵਿਦਵਾਨ ਨੂੰ, ਕਿਸੇ ਵਿਦਵਾਨ ਨਾਲ ਮੇਰੀ ਗੱਲ ਵੀ ਹੋਈ ਸੀ। ਉਹਨਾਂ ਦਾ ਕਹਿਣਾ ਇਹ ਹੈ ਕਿ ਜਿਹੜੀ ਕੋਈ ਵੀ ਜਿਹੜਾ ਹੈਗਾ ਧਰਮ ਆ, ਹਰ ਧਰਮ ਸਮੇਂ ਦੇ ਨਾਲ ਨਾਲ ਉਹਦੇ ਵਿੱਚ ਜਿਹੜੀ ਹੈਗੀ ਹੈ ਨਵੀਆਂ ਚੀਜ਼ਾਂ ਆਉਂਦੀਆਂ।
ਜੀ ਜੀ।
ਜਿਵੇਂ ਹੁਣ ਕਿਸੇ ਜ਼ਮਾਨੇ ਦੇ ਵਿੱਚ ਜਿਹੜਾ ਤੰਤੀ ਜਿਹੜੇ ਹੈਗੇ ਆ ਸਾਜ਼ ਚੱਲਦੇ ਹੁੰਦੇ ਸੀ, ਜਦੋਂ ਆਪਾਂ ਕੀਰਤਨ ਕਰਦੇ ਹੁੰਦੇ ਸੀ, ਹੁਣ ਨਵੀਆਂ ਚੀਜ਼ਾਂ ਆ ਰਹੀਆਂ। ਜਿਵੇਂ ਮਤਲਬ ਜਿਹੜੀ ਹੈਗੀ ਆ ਪੌਪ ਗਾਇਕ ਆ ਗਏ, ਪੌਪ ਗਾਇਕਾਂ ਦੇ ਵਿੱਚ ਇਵੇਂ ਜਿਵੇਂ ਜਿਹੜੀ ਹੈ ਗੁਰਬਾਣੀ ਦਾ ਜਿਹੜਾ ਗਾਇਨ ਹੈ, ਗੁਰਬਾਣੀ ਦੇ ਗਾਇਨ ਨੂੰ ਵੀ ਨਵੀਆਂ ਨਵੀਆਂ ਜਿਹੜੀਆਂ ਖੋਜਾਂ ਨਿਕਲ ਰਹੀਆਂ, ਕਾਢਾਂ ਨਿਕਲ ਰਹੀਆਂ, ਉਹਦੇ ਮੁਤਾਬਕ ਉਹਦੇ ਵਿੱਚ ਚੇਂਜ ਆਉਂਦੀ ਰਹਿੰਦੀ ਹੈ। ਮੂਲ ਭਾਵਨਾ ਭਾਵੇਂ ਉਹੀ ਰਹਿੰਦੀ ਹੈ, ਪਰ ਚੇਂਜ ਆਉਂਦੀ ਰਹਿੰਦੀ ਹੈ। ਹੁਣ ਅੱਜ ਦੇ ਜ਼ਮਾਨੇ 'ਚ ਜੇ ਚੰਦੀ ਸਾਹਿਬ ਆਪਾਂ ਦੇਖੀਏ ਕਿ ਗੁਰੂ ਗ੍ਰੰਥ ਸਾਹਿਬ ਜਿਹੜੀ ਮਤਲਬ ਬੋਲੀ, ਜਿਹੜੀ ਬੋਲੀ ਤਾਂ ਸਾਡੀ ਇਹੀ ਆ ਗਈ, ਲਿਪੀ ਤਾਂ ਸਾਡੀ ਗੁਰਮੁਖੀ ਆ ਗਈ, ਲੇਕਿਨ ਜਿਹੜੀ ਉਹਦੇ ਵਿੱਚ ਉਸ ਵੇਲੇ ਦੀ ਜਿਹੜੀ ਜੇ ਆਪਣੀ ਗੱਲਬਾਤ ਕਰਨ ਦਾ ਤੌਰ ਤਰੀਕਾ ਸੀ ਲਿਖਿਆ ਤਾਂ ਉਹਦੇ ਵਿੱਚ ਹੀ ਹੈ ਨਾ, ਜਿਹੜੀ ਉਸ ਵੇਲੇ ਦੀ ਗੱਲਬਾਤ, ਪਰ ਉਹਦੇ ਨਾਲ ਤਾਂ ਹੁਣ ਪੰਜਾਬੀ ਬੋਲੀ ਕਿੰਨੀ ਚੇਂਜ ਹੋ ਗਈ। ਇਹਦਾ ਮਤਲਬ ਆ ਵੀ ਅਸੀਂ ਉਹ 15ਵੀਂ ਸਦੀ 'ਚ ਖੜੇ ਰਵਾਂਗੇ, ਉੱਥੇ ਵੀ ਖੜੇ ਰਹਿਣ ਦੀ ਕੋਈ ਲੋੜ ਨਹੀਂ। ਪਰ ਇਹ ਵੀ ਇਸ ਗੱਲ ਤੋਂ ਵੀ ਬਚਣਾ ਚਾਹੀਦਾ ਕਿ ਜਿਹੜੀ ਮੂਲ ਭਾਵਨਾ ਗੁਰੂ ਗ੍ਰੰਥ ਸਾਹਿਬ ਦੀ ਜਾਂ ਸਿੱਖੀ ਦੇ ਸਿਧਾਂਤਾਂ ਨਾਲ ਕਿਸੇ ਕਿਸਮ ਦੀ ਕੋਈ ਛੇੜਛਾੜ ਨਹੀਂ ਹੋਣੀ ਚਾਹੀਦੀ। ਤੇ ਜੇ ਇਹ ਇਸ ਕਿਸਮ ਦਾ ਕਾਟੋ ਕਲੇਸ਼ ਮੁੱਕਦਾ ਤਾਂ ਮੁੱਕ ਕੇ ਵਧੀਆ ਗੱਲ ਹੈ। ਪਰ ਮੇਰੇ ਯਾਦ ਹੈ ਚੰਦੀ ਸਾਹਿਬ, ਮੈਂ ਦੇਖਿਆ ਉਸ ਵੇਲੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀ, ਉਦੋਂ ਢੱਡਰੀਆਂ ਫੋਰ ਫਰੰਟ ਤੇ ਸੀ, ਬੜਾ ਮੂਹਰੇ ਸੀ ਅੱਗੇ।
ਜੀ ਜੀ।
ਔਰ ਸਾਡੇ ਪ੍ਰੈਸ ਕਲੱਬ ਦੇ ਵਿੱਚ ਹੀ ਆ ਕੇ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਤੇ ਮੈਨੂੰ ਬੜੀ ਵਧੀਆ ਗੱਲ ਲੱਗੀ ਸੀ। ਉਦੋਂ ਇਹਨਾਂ ਨੇ ਜਿਹੜੇ ਬਾਕੀ ਪ੍ਰਚਾਰਕ ਸੀ ਉਹਨਾਂ ਪ੍ਰਚਾਰਕਾਂ ਨੂੰ ਕਿਹਾ ਸੀ, ਉਹ ਗੱਲ ਸੁਣੋ ਤੁਸੀਂ, ਆਪਾਂ ਨੂੰ ਜਿਹੜਾ ਹੈ ਡਟ ਕੇ ਖੜਨਾ ਚਾਹੀਦਾ, ਲੜਨਾ ਚਾਹੀਦਾ, ਲੜਾਈ ਕਰਨੀ ਚਾਹੀਦੀ ਹੈ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਆਣ ਇੱਜ਼ਤ ਦੀ ਰਾਖੀ ਵਾਸਤੇ, ਭਾਵੇਂ ਅਸੀਂ ਮਰ ਜਾਈਏ। ਇਹਨਾਂ ਨੇ ਉਦੋਂ ਇੱਕ ਸ਼ਬਦ ਬੋਲਿਆ ਸੀ ਕਿ ਜਿਹੜੀ ਅਸੀਂ ਰੋਟੀ ਖਾਂਦੇ ਆ ਨਾ, ਅਸੀਂ ਰੋਟੀ ਗੁਰੂ ਗ੍ਰੰਥ ਸਾਹਿਬ ਤੋਂ ਖਾਂਦੇ ਆ। ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਅਸੀਂ ਕੀਰਤਨ ਕਰਦੇ ਆ, ਕਥਾ ਕਰਦੇ ਆ, ਤੇ ਇਹਦੇ ਨਾਲ ਲੋਕ ਸਾਨੂੰ ਚੜਾਵੇ ਚੜਾਉਂਦੇ ਆ, ਸਾਡੀ ਰੋਟੀ ਦਾ ਪ੍ਰਬੰਧ ਇੱਥੋਂ ਹੁੰਦਾ ਹੈ। ਇਹ ਉਹਨਾਂ ਨੇ ਗੱਲ ਕਹੀ ਸੀ, ਮੈਨੂੰ ਗੱਲ ਉਹਨਾਂ ਦੀ ਬੜੀ ਪਿਆਰੀ ਲੱਗੀ ਸੀ। ਔਰ ਇਸ ਢੰਗ ਦੇ ਨਾਲ ਜੇ ਮਤਲਬ ਸਾਡਾ ਇਹ ਕਾਟੋ ਕਲੇਸ਼ ਮੁੱਕਦਾ ਹੈ ਤੇ ਮੇਰੇ ਖਿਆਲ ਮੁਤਾਬਕ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਬਹੁਤ ਵੱਡੀ ਪ੍ਰਾਪਤੀ ਹੋਊਗੀ, ਇਕੱਲੇ ਢੱਡਰੀਆਂ ਵਾਲੇ ਕਿਉਂ, ਬਾਕੀ ਜਿੰਨੇ ਵੀ ਪ੍ਰਚਾਰਕ ਹੈ ਜਿਹੜੇ ਇਹਨਾਂ ਦੇ ਮਤਭੇਦ ਹੈਗੇ, ਇਹਨਾਂ ਦੇ ਮਤਭੇਦ ਦੂਰ ਕਰਵਾ ਕੇ ਸਿੱਖੀ ਦਾ ਪ੍ਰਚਾਰ ਕਰਨ, ਤਾਂ ਕਿ ਵਾਰ-ਵਾਰ ਜਿਹੜੇ ਹੁਣ ਸਾਡੇ ਬਹੁਤ ਸਾਰੇ ਸੱਜਣ ਜਿਹੜੇ ਹੈਗੇ ਆਪਣੇ ਕਾਲਰ ਵੀ, ਉਹ ਇਸ ਗੱਲ ਦੇ ਉੱਤੇ ਦੁੱਖ ਪ੍ਰਗਟ ਕਰਦੇ ਆ, ਚਿੰਤਾ ਦੇ ਵਿੱਚ ਹੈ ਕਿ ਸਾਡੀ ਜਿਹੜੀ ਹੈਗੀ ਹੈ ਧਰਮ ਤਬਦੀਲੀ ਹੋ ਰਹੀ ਹੈ ਵੱਡੇ ਪੱਧਰ 'ਚ। ਖਾਸ ਕਰਕੇ ਜਿਹੜਾ ਬਾਰਡਰ ਦਾ ਏਰੀਆ ਦੇਖੀਏ ਆਪਾਂ ਗੁਰਦਾਸਪੁਰ ਵਾਲੇ ਪਾਸੇ ਨੂੰ, ਉੱਥੇ ਕ੍ਰਿਸਚੀਅਨ ਭਾਈਚਾਰਾ ਜਿਹੜਾ ਹੈਗਾ ਬੜੀ ਤੇਜ਼ੀ ਨਾਲ ਵੱਧ ਰਿਹਾ ਤੇ ਵੱਧ ਕਿਸ ਭਾਈਚਾਰੇ 'ਚ ਰਿਹਾ, ਜਿਸ ਭਾਈਚਾਰੇ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਰੰਗਰੇਟੇ ਗੁਰ ਕੇ ਬੇਟੇ ਕਿਹਾ ਸੀ, ਜੇ ਉਹ ਸਾਥੋਂ ਦੂਰ ਜਾ ਰਹੇ, ਕਿਉਂ ਦੂਰ ਜਾ ਰਹੇ? ਇਹ ਸੋਚਿਆ ਵਿਚਾਰਿਆ ਜਾਵੇ ਸਿੱਖ ਪਲੇਟਫਾਰਮ ਤੇ, ਔਰ ਇਹਦੇ ਜਿਹੜੇ ਹੈਗੇ ਆ ਇਹਨਾਂ ਨੂੰ ਕਮਜ਼ੋਰੀ ਨੂੰ ਦੂਰ ਕਰਨ ਵਾਸਤੇ ਪ੍ਰਚਾਰਕਾਂ ਦੀ ਬਹੁਤ ਵੱਡੀ ਲੋੜ ਹੈ, ਔਰ ਪ੍ਰਚਾਰਕਾਂ ਨੂੰ ਇੱਕ